ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਤੁਸੀਂ ਦੇਖ ਰਹੇ ਹੋ Preetnama TV. ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਅਤੇ ਹਿਮਾਚਲ ਸਰਹੱਦ ਤੇ ਸਥਿਤ ਨੰਗਲ ਸ਼ਹਿਰ 'ਚ ਵੀਰਵਾਰ ਯਾਨੀ ਕਿ ਅੱਜ PACL factory ਤੋਂ ਗੈਸ ਲੀਕ ਹੋਣ ਕਾਰਨ ਵਿਦਿਆਰਥੀਆਂ ਅਤੇ ਅਧਿਆਪਕਾਂ ਦੀ ਸਿਹਤ ਪ੍ਰਭਾਵਿਤ ਹੋਈ ਹੈ। ਬੁੱਧਵਾਰ ਅੱਧੀ ਰਾਤ ਨੂੰ ਸ੍ਰੀ ਹਰਿਮੰਦਰ ਸਾਹਿਬ ਨੇ ਕਣਕ ਦੀ ਨਾੜ ਨੂੰ ਲੱਗੀ ਅੱਗ ਨਾਲ ਮੋਟਰਸਾਈਕਲ ਸਵਾਰ ਦੀ ਹੋਈ ਦਰਦਨਾਕ ਮੌਤ। ਹੁਣ ਖਬਰਾਂ ਵਿਸਥਾਰ ਨਾਲ।
ਹੈਲੋ ਬੱਚੋ, ਮੈਂ ਹਰਜੋਤ ਸਿੰਘ ਬੈਂਸ ਬੋਲ ਰਿਹਾ। ਬੱਚੋ, ਬਿਲਕੁਲ ਠੀਕ ਹੈ, ਕਿਸੇ ਨੇ ਘਬਰਾਣਾ ਨਹੀਂ, ਪੈਨਿਕ ਨਹੀਂ ਕਰਨਾ, ਆਪਣੇ ਆਪਣੇ ਕਲਾਸਰੂਮ 'ਚ ਬੈਠੋ। ਸਾਰੇ ਆਫੀਸਰ ਸਭ ਅਸੀਂ ਇੱਥੇ ਪਹੁੰਚ ਗਏ, ਮੈਂ ਖੁਦ ਹੈਗਾ, ਤੁਹਾਡੇ ਪੇਰੈਂਟਸ ਨੂੰ ਬੁਲਾ ਰਿਹਾ, ਜੇ ਬੱਸ ਛੁੱਟ ਗਈ ਤਾਂ ਵੀ ਨਹੀਂ, ਬਿਲਕੁਲ ਆਪਣੇ ਕਲਾਸਰੂਮ 'ਚ ਬਹਿ ਜਾਓ। ਮੈਂ ਇੱਕ ਇੱਕ ਕਲਾਸ 'ਚ ਆ ਰਿਹਾ, ਇੱਕ ਇੱਕ ਦੇ ਪੇਰੈਂਟਸ ਨੂੰ ਬੁਲਾ ਰਿਹਾ, ਹੈ ਨਾ? ਕਿਸੇ ਨੇ ਘਬਰਾਣਾ ਨਹੀਂ, ਕਿਸੇ ਵੀ ਬੱਚੇ ਨੇ। ਸਾਰੇ ਟੀਚਰਸ ਨੂੰ ਬੇਨਤੀ ਹੈ, ਆਪਣੇ ਆਪਣੇ ਬੱਚਿਆਂ ਨੂੰ ਗਰਾਊਂਡ ਫਲੋਰ ਦੇ ਕਲਾਸਰੂਮ 'ਚ, ਕੋਈ ਬੱਚਾ ਬਾਹਰ ਨਾ ਫਿਰੇ। ਜਿਵੇਂ ਜਿਵੇਂ ਇਹਨਾਂ ਦੇ ਪੇਰੈਂਟਸ ਆਉਂਦੇ ਆ ਜਾਂ ਇੱਥੋਂ ਕੁਛ ਹੁੰਦਾ, ਉਹਨਾਂ ਨੂੰ ਭੇਜੀ ਜਾਂਦੇ ਆ। ਸਿਚੁਏਸ਼ਨ ਕੰਟਰੋਲ 'ਚ ਹੈ, ਕੋਈ ਵੀ ਬੱਚੇ ਨੂੰ ਕੁਝ ਵੀ ਨਹੀਂ ਹੋਇਆ। ਬਿਲਕੁਲ ਕਿਸੇ ਨੇ ਬਿਲਕੁਲ ਨਹੀਂ ਕੁਝ ਘਬਰਾਣਾ। ਸਾਰੇ ਟੀਚਰਸ ਨੂੰ, ਸਾਰੇ ਸਟਾਫ ਨੂੰ ਬੇਨਤੀ ਹੈ, ਬੱਚਿਆਂ ਨੂੰ ਗਰਾਊਂਡ ਫਲੋਰ ਦੇ ਕਲਾਸਰੂਮਾਂ 'ਚ ਬਿਠਾ ਦਿਓ। ਮੈਂ ਇੱਕ ਇੱਕ ਕਲਾਸਰੂਮ 'ਚ ਆ ਪਾ ਰਿਹਾ।
ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਅਤੇ ਹਿਮਾਚਲ ਸਰਹੱਦ ਤੇ ਸਥਿਤ ਨੰਗਲ ਸ਼ਹਿਰ 'ਚ ਵੀਰਵਾਰ ਯਾਨੀ ਕਿ ਅੱਜ PACL factory ਤੋਂ ਗੈਸ ਲੀਕ ਹੋਣ ਕਾਰਨ ਵਿਦਿਆਰਥੀਆਂ ਅਤੇ ਅਧਿਆਪਕਾਂ ਦੀ ਸਿਹਤ ਪ੍ਰਭਾਵਿਤ ਹੋਈ ਹੈ। ਗੈਸ ਲੀਕ ਹੋਣ ਕਾਰਨ ਛੋਟੇ ਬੱਚਿਆਂ ਤੇ ਕੁਝ ਲੋਕਾਂ ਦੇ ਗਲੇ 'ਚ ਦਰਦ ਅਤੇ ਸਿਰ ਦਰਦ ਹੋਇਆ ਹੈ, ਜਿਸ ਤੇ ਉਹਨਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਇਹ ਜਾਣਕਾਰੀ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦਿੱਤੀ ਹੈ। ਗੈਸ ਲੀਕ ਹੋਣ ਕਾਰਨ ਕੁਝ ਬੱਚਿਆਂ ਤੇ ਅਧਿਆਪਕਾਂ ਦੇ ਉਲਟੀਆਂ ਆਉਣ ਸੰਬੰਧੀ, ਸਾਹ ਲੈਣ 'ਚ ਦਿੱਕਤ ਆਉਣ ਸੰਬੰਧੀ ਸ਼ਿਕਾਇਤ ਕੀਤੀ ਗਈ ਹੈ। ਛੋਟੇ ਬੱਚਿਆਂ ਤੇ ਕੁਝ ਲੋਕਾਂ ਦੇ ਗਲੇ 'ਚ ਦਰਦ ਤੇ ਸਿਰ ਦਰਦ ਹੋਇਆ ਹੈ, ਜਿਨ੍ਹਾਂ ਨੂੰ ਐਂਬੂਲੈਂਸ ਰਾਹੀਂ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਇਸੇ ਦੌਰਾਨ ਪ੍ਰਸ਼ਾਸਨ ਵੱਲੋਂ ਮੌਕੇ ਤੇ ਹੀ ਸਕੂਲ ਵਿੱਚੋਂ ਛੁੱਟੀ ਕੀਤੀ ਗਈ ਹੈ।
ਅੱਜ ਜਿਹੜਾ ਇਹ ਹੋਇਆ ਜੋ ਵੀ ਗੈਸ ਲੀਕੇਜ ਦਾ, ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਕਿੱਦਾਂ ਪਤਾ ਲੱਗਾ ਔਰ ਕਿੰਨੇ ਬੱਚੇ ਪ੍ਰਭਾਵਿਤ, ਤੁਹਾਨੂੰ ਜਾਣਕਾਰੀ ਮਿਲੀ? ਤੁਸੀਂ ਕਿੱਦਾਂ ਦੇ ਬਚਾਅ ਕਾਰਜ ਕਰਵਾਏ?
ਨਹੀਂ, ਸਾਨੂੰ ਜਾਣਕਾਰੀ ਮਿਲੀ ਸੀ ਵੀ ਇੱਦਾਂ ਕਰਕੇ ਕੋਈ ਸਕੂਲ ਦੇ ਵਿੱਚ, ਸੇਂਟ ਸੋਲਜਰ ਸਕੂਲ 'ਚ ਕੁਛ ਇਹੋ ਜਿਹੀ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਆਪਣਾ ਆਪਣਾ ਸਿਸਟਮ ਸਾਨੂੰ ਚੈੱਕ ਕੀਤਾ, ਪਰ ਸਾਡੇ ਪਲਾਂਟ 'ਚੋਂ ਕਿਸੇ ਤਰ੍ਹਾਂ ਦੀ ਕੋਈ ਗੈਸ ਲੀਕੇਜ ਦਾ ਕੋਈ ਇਨਸੀਡੈਂਟ ਨਹੀਂ ਹੋਇਆ। ਪਲਾਂਟ ਸਾਡਾ ਬਿਲਕੁਲ ਰਨਿੰਗ ਸਮੂਥਲੀ ਹੈ ਐਂਡ ਐਬਸੋਲੂਟਲੀ ਲੀਕੇਜ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਸਰ, ਸੰਬੰਧਿਤ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਹੈ, ਗੱਲ ਕਰੀਏ ਨਾਇਬ ਤਹਿਸੀਲਦਾਰ ਦਾ ਵੀ ਇਹ ਵੀ ਮੰਨਣਾ ਹੈ ਕਿ ਕਥਿਤ ਤੌਰ ਤੇ ਜਿਹੜੀ ਪੀਏਸੀਐਲ ਦੀ ਲੀਕੇਜ ਕਾਰਨ ਹੀ ਜਿਹੜੀ ਇੱਥੇ ਬੱਚੇ ਹੋਏ ਆ।
ਨਹੀਂ, ਪੀਏਸੀਐਲ ਦੀ ਕੋਈ ਲੀਕੇਜ ਨਹੀਂ ਹੈ।
ਸਰ, ਲੋਕਾਂ ਵਿੱਚ ਆਮ ਚਰਚਾ ਇਹ ਵੀ ਹੈ ਜਿਹੜਾ ਸਕੂਲ ਹੈ ਬਰੂਦ ਦੇ ਢੇਰ ਤੇ ਬਣੇ ਗਏ ਆ, ਜਿਹੜੇ ਨਿੱਜੀ ਫੈਕਟਰੀਆਂ ਇੱਥੇ ਸਕੂਲ ਜਿਹੜਾ ਬਿਲਕੁਲ ਪਹਿਲਾਂ ਵੀ ਜਿਹੜੇ ਲੀਕੇਜ ਦੇ ਮਾਮਲੇ ਸਾਹਮਣੇ ਆਏ ਆ, ਲੋਕ ਉਹਦੀ ਚਪੇਟ ਵਿੱਚ ਆਏ ਆ ਗੈਸ ਲੀਕੇਜ ਨੂੰ ਲੈ ਕੇ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ ਇਹ ਵੀ ਗੱਲ?
ਨਹੀਂ, ਜਿਹੜਾ ਸਕੂਲ ਬਣਿਆ ਹੈਗਾ, ਦੇਖੋ, ਪਹਿਲਾਂ ਪੀਏਸੀਐਲ ਫੈਕਟਰੀ ਬਣੀ ਹੋਈ ਸੀ, ਸਕੂਲ ਤਾਂ ਬਾਅਦ ਚੋਂ ਬਣਿਆ।
ਹਾਂ ਹਾਂ
ਤੇ ਸਕੂਲ ਨੂੰ ਜੋ ਵੀ ਪਰਮਿਸ਼ਨ ਚਾਹੀਦੀ ਹੋਣੀ ਉਹ ਮਿਲੀ ਹੋਣੀ ਹੈ, ਤਾਂ ਹੀ ਬਣਿਆ। ਅਦਰਵਾਈਜ਼ ਕੰਪਨੀ ਤਾਂ ਪਹਿਲਾਂ ਦੀ 1982 ਦੀ ਲੱਗੀ ਹੋਈ ਹੈ।
ਲੋਕ ਜਿੰਦਾਬਾਦ ਮੁਰਦਾਬਾਦ ਕਰ ਰਹੇ।
40 ਸਾਲ।
ਲੋਕਾਂ ਦਾ ਸਰ ਇਹ ਵੀ ਕਹਿਣਾ ਵੀ ਤਜਰਬੇਕਾਰ ਬੰਦੇ ਸੀਗੇ ਪੀਏਸੀਐਲ ਤੋਂ ਕੱਢ ਦਿੱਤੇ ਗਏ, ਜਿਹੜੇ ਨਵੇਂ ਫਰੈਸ਼ ਲਿਆਂਦੇ ਗਏ, ਜਿਹਨੂੰ ਲੈ ਕੇ ਲੀਕੇਜ ਦੀ ਇਹ ਪ੍ਰੋਬਲਮ ਬਾਰ-ਬਾਰ ਆ ਰਹੀ ਹੈ।
ਵੀ ਇਹ ਟਾਈਮ ਟੂ ਟਾਈਮ ਇਹੋ ਜਿਹੇ ਇਸ਼ੂ ਰੇਜ਼ ਕਰਦੇ ਆ, ਬਟ ਇਹਦਾ ਕੋਈ ਰੈਲੇਵੈਂਸ ਨਹੀਂ ਹੈ ਇਸ ਚੀਜ਼ ਦੇ ਨਾਲ ਵੀ ਨਵੇਂ ਬੰਦੇ ਤਿਆਰ ਹੁੰਦੇ ਆ, ਐਕਸਪੀਰੀਅੰਸ ਲਈ ਜਾਂਦੇ ਆ, ਹੋਈ ਜਾਂਦੇ ਆ, ਪੁਰਾਣੇ ਬੰਦੇ ਦੇ ਕੰਟੈਕਟ 'ਚ ਰਹਿ ਕੇ ਉਹ ਸਾਰਾ ਕੁਝ ਸਿੱਖਦੇ ਆ, ਉਹ ਪਲਾਂਟ ਆਪਰੇਟ ਕਰ ਰਿਹਾ, ਇੱਦਾਂ ਦੀ ਕੋਈ ਇਸ਼ੂ ਨਹੀਂ ਹੈਗਾ।
ਸਰ, ਅਜਿਹੇ ਹਾਲਾਤਾਂ ਵਿੱਚ ਪੀਏਸੀਐਲ ਆਪਣਾ ਕੀ ਸਹਿਯੋਗ ਦੇ ਰਿਹਾ?
ਨਹੀਂ, ਪੀਏਸੀਐਲ ਨੂੰ ਜਿੱਦਾਂ ਹੀ ਬਾਹਰੋਂ ਕੋਈ ਫੋਨ ਆਇਆ, ਐਂਬੂਲੈਂਸ ਵਗੈਰਾ, ਅਸੀਂ ਐਂਬੂਲੈਂਸ ਵੀ ਆਪਣੀ ਇਹਨੂੰ ਦਿੱਤੀ ਤੇ ਬਾਕੀ ਆਪਣੇ ਬੰਦੇ ਵੀ ਇੱਥੇ ਭੇਜੇ, ਅਸੀਂ ਵੀ ਇੱਥੇ।
ਮੇਰੇ ਬਾਅਦ ਚ ਤੁਸੀਂ ਜੋ ਮਰਜ਼ੀ ਕਰ ਲਓ। ਇੱਕ ਪਾਸੇ ਬੱਚੇ ਰੋ ਰਹੇ ਸੀ ਤੇ ਇੱਕ ਪਾਸੇ ਉਹ ਲੋਕ, ਪਰ ਫਿਰ ਵੀ ਖੈਰ ਉਹਨੂੰ ਛੱਡ ਕੇ, ਪਰ ਸਾਰੇ ਸਭ ਦਾ ਬਹੁਤ ਧੰਨਵਾਦ, ਮੀਡੀਆ ਦੇ ਸਾਥੀਆਂ ਦਾ, ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਡੀਸੀ, ਐਸਡੀਐਮ, ਡੀਐਸਪੀ ਸਾਹਿਬ ਦੋਨੋਂ, ਸਾਰੀ ਪੁਲਿਸ, ਸਭ ਦਾ ਬਹੁਤ ਧੰਨਵਾਦ ਕਿ ਸਾਰੇ ਬੱਚੇ ਤੁਹਾਡੇ ਸੇਫ ਹੈ। ਮੈਂ ਬੱਚਿਆਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਵੀ ਕਹੂੰਗਾ, ਕਿਸੇ ਅਫਵਾਹ 'ਚ ਨਹੀਂ ਆਣਾ ਜੀ। ਬਿਲਕੁਲ ਕਿਸੇ ਇੱਕ ਨੂੰ ਵੀ ਕੋਈ ਵੀ ਖਰੋਚ ਨਹੀਂ ਆਈ, ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਹੈ। ਹਾਂ, ਇਹ ਜਾਂਚ ਦਾ ਵਿਸ਼ਾ ਹੈ ਤੇ ਮੇਰਾ ਯਕੀਨ ਮੰਨਿਓ, ਕਿਸੇ ਨਾਲ ਕੋਈ ਰਿਸ਼ਤੇਦਾਰੀ ਨਹੀਂ, ਕਿਸੇ ਨਾਲ ਕੋਈ ਨਹੀਂ, ਚਾਹੇ ਸਰਕਾਰੀ ਅਦਾਰਾ ਚਾਹੇ ਪ੍ਰਾਈਵੇਟ ਅਦਾਰਾ, ਬਖਸ਼ਾਂਗੇ ਕਿਸੇ ਨੂੰ ਨਹੀਂ। ਤੇ ਅਗਰ ਕਿਉਂਕਿ ਸਾਡੇ ਵੱਡਾ ਹਾਦਸਾ ਟਲਿਆ, ਇਹਨੂੰ ਬਿਲਕੁਲ ਨਹੀਂ ਬਖਸ਼ਾਂਗੇ।
ਸਰ, ਇੱਕ ਬੇਨਤੀ ਹੈ ਮੇਰੀ, ਤੁਸੀਂ ਜਿਹੜੇ ਜਾਂਚ ਦੇ ਵਿਸ਼ੇ ਦੀ ਹੁਣੇ ਗੱਲ ਕੀਤੀ ਹੈ, ਪਿਛਲੇ ਲੰਬੇ ਅਰਸੇ ਤੋਂ ਇੱਥੇ ਜਿਹੜੇ ਸਾਬਕਾ ਵਿਧਾਇਕ ਇੱਕ ਬੇਨਤੀ ਸਰ, ਇੱਕ ਬੇਨਤੀ ਸਰ, ਵੀ ਉਹ ਉਹਨਾਂ ਦੀ ਇਸ ਛਤਰ ਛਾਇਆ ਰਹੀ ਸਕੂਲ ਨੂੰ, ਪਰ ਸਕੂਲ ਦਾ ਤੁਸੀਂ ਵੀ ਦੇਖਿਆ ਕਿ ਸੜਕ ਨਹੀਂ ਹੈ ਕੋਈ ਔਰ ਬਿਲਡਿੰਗ ਪਲਾਨ ਨੂੰ।
ਮੈਂ ਦੇਖੋ ਹਜੇ ਇਸ ਤੇ ਰਾਜ ਮੈਂ ਅੱਜ ਮੈਂ ਮੌਕੇ ਤੇ ਮੈਨੂੰ ਵੀ ਆਪਣੀ ਗੱਡੀ ਛੱਡ ਕੇ ਸਾਰਾ ਕੁਝ ਇੱਥੇ ਪਹੁੰਚਣਾ, ਮੈਂ ਪੈਦਲ ਪਹੁੰਚਿਆ।
ਸਰ, ਇਹਦੀ ਪਰਮਿਸ਼ਨ ਦੀ ਜਾਂਚ ਕਰੋਗੇ ਕਿਵੇਂ?
ਉਹ ਸਾਰਾ ਕੁਝ ਬਾਅਦ ਦੀ ਗੱਲ ਹੈ। ਅੱਜ ਮੇਰਾ ਪਹਿਲਾ ਜਿਹੜਾ ਪ੍ਰਾਇਓਰਟੀ ਹੈ ਉਹ ਸੀਗਾ ਕਿ ਬੱਚੇ ਤੇ ਮਾਂ-ਬਾਪ ਤੇ ਸਟਾਫ ਸੇਫ ਹੈ। ਜੋ ਜੋ ਵੀ ਹੈ, ਇਵਨ ਸਕੂਲ 'ਚ ਵੀ ਜੋ ਕੰਮ ਹੈ, ਤੁਸੀਂ 2400 ਬੱਚਾ ਹੈ, ਜੇ ਸਾਰੇ ਅਸੀਂ ਨਾ ਲੱਗਦੇ 4 ਘੰਟੇ ਇਵੈਕੂਏਸ਼ਨ ਨਹੀਂ ਹੋਣੀ ਸੀ ਤੇ ਘਬਰਾਹਟ ਨਾਲ ਹੀ ਕੁਝ ਹਾਦਸਾ ਹੋ ਜਾਣਾ ਸੀ। ਕਈ ਵਾਰੀ ਗੈਸ ਤੋਂ ਬਾਅਦ ਘਬਰਾਹਟ, ਜਿਹੜਾ ਪੈਨਿਕ ਹੈ, ਭਗਦੜ ਹੈ। ਤੇ ਸਾਰਿਆਂ ਦਾ ਧੰਨਵਾਦ, ਆਪਾਂ ਸਾਰੇ ਲੱਗੇ ਤੇ ਬੱਚੇ ਉੱਥੋਂ ਨਿਕਲੇ। ਤੇ ਇਹਦੇ ਤੇ ਸਭ ਕੋਈ ਵੀ ਹੈ, ਸਕੂਲ ਹੈ, ਕੰਪਨੀ ਹੈ, ਕਿਸੇ ਨਾਲ ਕੋਈ ਸਾਂਝ ਨਹੀਂ, ਕਿਸੇ ਨੂੰ ਨਹੀਂ ਬਖਸ਼ਾਂਗੇ ਜੀ।
ਜੀ ਇੱਥੇ ਪਹੁੰਚੇ ਹੈ, ਜਾਣਕਾਰੀ ਲੈਣੀ ਹੈ। ਸਰ, ਕੀ ਜਾਣਕਾਰੀ ਮਿਲੀ ਹੈ?
ਮੈਨੂੰ ਥੋੜੀ ਦੇਰ ਪਹਿਲਾਂ ਹੀ ਪਤਾ ਲੱਗਿਆ ਹੈ ਕਿ ਕੋਈ ਗੈਸ ਫੈਕਟਰੀ ਦੀ ਲੀਕ ਕੀਤੀ ਹੈ, ਉਹਦੇ ਨਾਲ ਕੁਝ ਬੱਚਿਆਂ ਨੂੰ ਗੈਸ ਲੱਗੀ ਆ। ਅਸੀਂ ਮੌਕੇ ਤੇ ਹੀ ਆਪਣੇ ਐਮਸੀ ਸਾਹਿਬਾਨਾਂ ਨਾਲ ਮੈਂ ਇੱਥੇ ਪਹੁੰਚ ਗਿਆ ਔਰ ਆਪਣੇ ਕੌਂਸਲ ਦੀ ਜਿਹੜੀ ਫਾਇਰ ਹੈ, ਸਭ ਤੋਂ ਪਹਿਲਾਂ ਫਾਇਰ ਤੇ ਐਂਬੂਲੈਂਸ ਭੇਜੀ ਕਿ ਅਗਰ ਕਿਸੇ ਨੂੰ ਕੋਈ ਜ਼ਰੂਰਤ ਹੈ। ਅਸੀਂ ਆਪ ਵੀ ਇੱਥੇ ਮੌਕੇ ਤੇ ਹਾਜ਼ਰ ਹੋ ਗਏ ਹਾਂ। ਪਰ ਜਿਹੜੀ ਇਹ ਗੈਸ ਲੀਕ ਹੋਣਾ ਇਹ ਗਲਤ ਹੈ, ਭਾਵੇਂ ਕਿਸੇ ਹੀ ਫੈਕਟਰੀ ਦੀ ਹੈ। ਕੋਈ ਇਸ ਵੇਲੇ ਕਹਿ ਰਹੇ ਪੀਏਸੀਐਲ ਦੀ ਹੈ, ਪਰ ਪੀਏਸੀਐਲ ਵਾਲੇ ਜੀਐਮ ਸਾਹਿਬ ਨਾਲ ਮੇਰੀ ਹੁਣੇ ਗੱਲ ਹੋਈ ਹੈ, ਉਹ ਕਹਿੰਦੇ ਵੀ ਸਾਡੀ ਗੈਸ ਬਿਲਕੁਲ ਲੀਕ ਨਹੀਂ ਹੋਈ ਹੈ। ਜਿਹੜੇ ਐਮਪੀਐਸ ਵਾਲੀਆ ਜੀ ਨੇ, ਉਹਨਾਂ ਨੇ ਮੈਨੂੰ ਹੁਣੇ ਦੱਸਿਆ ਵੀ ਸਾਡੀ ਫੈਕਟਰੀ ਦੀ ਗੈਸ ਨਹੀਂ ਲੀਕ ਹੋਈ, ਇਹ ਸ਼ਾਇਦ ਐਨਐਫਐਲ ਦੀ ਹੋਈ। ਇਹ ਪਰ ਸਾਨੂੰ ਕਲੀਅਰ ਨਹੀਂ ਹੈ ਵੀ ਪੀਏਸੀਐਲ ਦੀ ਹੈ ਜਾਂ ਐਨਐਫਐਲ ਦੀ ਹੈ। ਪਰ ਇਹ ਫੈਕਟਰੀਆਂ ਨੂੰ ਦੇਖਣਾ ਚਾਹੀਦਾ, ਨੇੜੇ ਸਕੂਲ ਹੈ ਤੇ ਮੈਨੂੰ ਤਾਂ ਇਹ ਵੀ ਹੈ ਵੀ ਸਕੂਲ ਦੀ ਪਰਮਿਸ਼ਨ ਕਿਸ ਤਰ੍ਹਾਂ ਮਿਲੀ ਇਹ, ਜਦ ਕਿ ਫੈਕਟਰੀਆਂ ਦੇ ਨੇੜੇ ਜਿਹੜਾ ਹੈਗਾ ਸਕੂਲ ਹੋਣਾ ਨਹੀਂ ਚਾਹੀਦਾ। ਇਹ ਇੰਨੇ ਬੱਚਿਆਂ ਨੂੰ ਰਿਸਕ ਹੈ। ਮੈਂ ਮੰਤਰੀ ਸਾਹਿਬ ਨੂੰ ਵੀ ਕਹਾਂਗਾ, ਅੱਜ ਮੰਤਰੀ ਸਾਹਿਬ ਮੌਕੇ ਤੇ ਪਹੁੰਚਿਆ, ਕਿ ਇਹਦੀ ਪੂਰੀ ਜਿਹੜੀ ਹੈਗੀ ਜਾਂਚ ਕਰਾਈ ਜਾਵੇ ਵੀ ਇਹ ਐਨਓਸੀਆਂ ਕਿਸ ਤਰ੍ਹਾਂ ਮਿਲੀਆਂ ਔਰ ਕਿਵੇਂ ਮਿਲੀਆਂ। ਧੰਨਵਾਦ।
ਇਹ ਜੀ ਸਵੇਰੇ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਕੋਈ ਇਫੈਕਟ ਹੈਗਾ, ਕੋਈ ਗੈਸ ਲੀਕ ਹੋਈ ਹੈ, ਜੋ ਸਾਨੂੰ ਪਤਾ ਲੱਗਿਆ ਹੈ, ਤੇ ਉਹਦੇ ਸੰਬੰਧ ਵਿੱਚ ਉਰੇ ਆਏ ਸੀਗੇ। ਉਰੇ ਆ ਕੇ ਸਕੂਲ ਨੂੰ ਇਵੈਕੂਏਟ, ਜਿਹੜੇ ਬੱਚੇ ਆਪਾਂ ਇਵੈਕੂਏਟ ਕਰਤੇ ਇੱਥੋਂ, ਤੇ ਸਾਰੇ ਜਿਹੜਾ ਥੋੜੇ ਬੱਚੇ ਸੀਗੇ ਉਹਨਾਂ ਨੂੰ ਹਸਪੀਟਲ ਵੀ ਦਾਖਲ ਕਰਾਤਾ ਜੀ, ਤੇ ਹੁਣ ਸਿਚੁਏਸ਼ਨ ਅੰਡਰ ਕੰਟਰੋਲ ਆ। ਪੇਰੈਂਟਸ ਨੂੰ ਬੇਨਤੀ ਹੈ ਪੈਨਿਕ ਨਾ ਕਰਨ, ਸਭ ਠੀਕ ਹੈ।
ਸਰ, ਕਿੰਨੇ ਕੁ ਬੱਚੇ ਪ੍ਰਭਾਵਿਤ ਹੋਏ ਆ, ਜਾਣਕਾਰੀ ਲੱਗੀ ਹੈ? ਕਿਉਂਕਿ ਸਾਡੇ ਕੈਮਰੇ ਤੇ ਕਾਫੀ ਬੱਚੇ ਕੈਦ ਹੋਏ ਆ।
ਨਹੀਂ ਜੀ, ਕੋਈ ਸਾਨੂੰ ਐਨੀ ਇਨਫੋਰਮੇਸ਼ਨ ਨਹੀਂ।
ਤੇ ਮੈਡਮਾਂ ਵੀ ਕੁਝ ਪ੍ਰਭਾਵਿਤ ਹੈ ਸਰ?
ਹੈ ਜੀ?
ਮੈਡਮਾਂ ਵੀ ਪ੍ਰਭਾਵਿਤ ਹੈ?
ਜੋ ਦੱਸ ਰਹੇ ਆ ਉਹਦੇ ਮੁਤਾਬਿਕ ਹੈਗਾ ਜੀ, ਪਰ ਸਾਨੂੰ ਇਹੋ ਜਿਹੀ ਕੋਈ ਫੈਕਚੁਅਲ ਨੌਲੇਜ ਨਹੀਂ ਹੈਗੀ।
ਸਾਡੇ ਜਿਹੜੇ ਮੁੰਡੇ ਸੀਸੀ ਫੁਟੇਜ ਵਾਲੇ ਜਿਹੜੇ ਉੱਥੇ ਕੈਮਰਿਆਂ ਤੇ ਬੈਠੇ ਆ, ਉਹਨਾਂ ਨੇ ਇਹ ਸਾਰਾ ਦੇਖ ਕੇ ਆਪਣੀ ਜਿਹੜੀ ਟੀਮ ਸੀ ਉਹ ਸਾਰੀ ਨਠਾਈ। ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਸੀ ਕੈਮਰਿਆਂ ਦੇ ਵਿੱਚ ਆ ਚੁੱਕੀ ਸੀ। ਉਹ ਇਹ ਕਾਂਡ ਤੋਂ ਬਾਅਦ ਜਾ ਕੇ ਸੌਂ ਗਿਆ। ਬਾਹਰ ਬਰਾਂਡੇ 'ਚ ਸੁੱਤਾ ਸੀ ਤੇ ਸਾਡੇ ਫਿਰ ਉਹ ਸੁਰੱਖਿਆ ਦਸਤੇ ਤੁਰੰਤ ਜਿਹੜੇ ਆ ਹਰਕਤ ਵਿੱਚ ਆਏ ਔਰ ਉਹ ਬੰਦਾ ਜਿਹੜਾ ਸੀ ਉਹ ਲੋਕੇਟ ਹੋ ਗਿਆ। ਉਹ ਇਹਨਾਂ ਨੇ ਤੁਰੰਤ ਹਰਕਤ 'ਚ ਆਉਣ ਦੇ ਵਿੱਚ ਜਿਹੜਾ ਕਾਰਜ ਤੇਜ਼ੀ ਨਾਲ ਕਰਕੇ ਇਹਨਾਂ ਨੇ ਇੱਥੇ ਵੱਡਾ ਕੋਈ ਦੁਰਘਟਨਾ ਹੋਣ ਤੋਂ ਬਚਾ ਲਈ। ਲਗਾਤਾਰ ਇਹ ਘਟਨਾ ਵਾਪਰ ਰਹੀਆਂ। ਪਹਿਲਾਂ ਸਾਰਾਗੜ੍ਹੀ ਸਰਾਂ ਦੇ ਕੋਲ ਇੱਕ ਧਮਾਕਾ ਹੋਇਆ, ਉਹ ਤੋਂ ਬਾਅਦ ਫਿਰ ਦੂਏ ਦਿਨ ਇੱਕ ਧਮਾਕਾ ਫੇਰ ਹੋਇਆ, ਜਿਹਦੇ ਬਾਰੇ ਤਫਤੀਸ਼ ਜਿਹੜੀ ਡੂੰਘਾਈ ਚ ਕਰਨੀ ਬਣਦੀ ਸੀ। ਮੈਂ ਉਦਣ ਵੀ ਕਿਹਾ ਸੀ ਕਿ ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ।
ਇਹਨੂੰ ਸੀਰੀਅਸਲੀ ਲੈ ਕੇ ਇਸ ਗੱਲ ਨੂੰ ਡੂੰਘਾਈ ਤੱਕ ਜਾਇਆ ਜਾਵੇ ਕਿ ਇਹਨਾਂ ਦੇ ਪਿੱਛੇ ਜਿਹੜਾ ਆ ਇਹ ਕਿਹੜੀ ਸ਼ਕਤੀ ਆ ਜਿਹੜੀ ਗਲਿਆਰੇ ਦੇ ਵਿੱਚ, ਸਾਡੀ ਸਟਰੀਟ ਦੇ ਵਿੱਚ ਜਿਹੜੀ ਇਹੋ ਜਿਹੀ ਉਹ ਇੰਡੀਕੇਸ਼ਨਾਂ ਦੇ ਰਹੇ ਆ। ਪਰ ਮੈਂ ਕਹਿ ਸਕਦਾ ਇਹ ਸਰਕਾਰ ਦੀ ਟੋਟਲ ਫੇਲਿਅਰ ਆ। ਜੇ ਇਹਨੂੰ ਡੂੰਘਾਈ ਦੇ ਨਾਲ ਇਹਦੀ ਜਾਂਚ ਕਰ ਲਈ ਜਾਂਦੀ ਤੇ ਸ਼ਾਇਦ ਆ ਜਿਹੜੀ ਰਾਤ ਘਟਨਾ ਵਾਪਰੀ ਆ, ਇਹ ਘਟਨਾ ਨਾ ਵਾਪਰਦੀ। ਤੇ ਮੈਨੂੰ ਇੱਕ ਹੋਰ ਵੀ ਭਾਵਨਾ ਲੱਗਦੀ ਆ ਕਿ ਪਿੱਛੇ ਕੁਝ ਸਮਾਂ ਇਹੋ ਜਿਹਾ ਚੱਲਿਆ, ਉਹ ਸੁੱਖ ਸ਼ਾਂਤੀ ਨਾਲ ਸਮਾਂ ਸਾਰਾ ਜਿਹੜਾ ਬਤੀਤ ਹੋ ਗਿਆ। ਇਹ ਮੇਰਾ ਖਿਆਲ ਉਹ ਐਪੀਸੋਡ ਤੋਂ ਬਾਅਦ ਦੂਆ ਐਪੀਸੋਡ ਸ਼ੁਰੂ ਹੋ ਗਿਆ। ਮੈਂ ਰੂਲ ਆਊਟ ਨਹੀਂ ਕਰਦਾ ਇਹਦੇ ਪਿੱਛੇ ਕਿਹੜੀਆਂ ਸ਼ਕਤੀਆਂ ਆ, ਮੈਂ ਹਾਲੇ ਉਹਨਾਂ ਬਾਰੇ ਕੋਈ, ਕਿਉਂਕਿ ਅਨਨੋਨ ਹੀ ਹੁੰਦੇ ਆ ਜਿਹੜੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੇ ਆ ਗੁਰੂ ਘਰਾਂ ਨਾਲ ਸੰਬੰਧਿਤ। ਪਰ ਮੈਂ ਇਹ ਮਹਿਸੂਸ ਕਰਦਾ ਵੀ ਇਹਦੇ ਪਿੱਛੇ ਕੋਈ ਸਾਜ਼ਿਸ਼ ਬਹੁਤ ਡੂੰਘੀ ਆ, ਜਿਹੜੀ ਸਾਜ਼ਿਸ਼ ਕਿਸੇ ਵੱਲ ਨੂੰ ਇਸ਼ਾਰਾ ਕਰ ਰਹੀ ਆ ਕਿ ਹਾਲਾਤਾਂ ਨੂੰ ਕਿਵੇਂ ਮੁੜ ਗੰਧਲੇ ਕਰਨਾ। ਸੋ ਇਹ ਜਿਹੜੀ ਰਾਤ ਘਟਨਾ ਵਾਪਰੀ ਆ, ਬਹੁਤ ਨਿੰਦਣਯੋਗ ਨੇ, ਬਹੁਤ ਦੁਖਦਾਈ ਆ। ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਪਵਿੱਤਰ ਨਗਰੀ ਆ। ਇਸ ਪਵਿੱਤਰ ਨਗਰੀ ਦੇ ਵਿੱਚ ਹਰ ਇੱਕ ਬੰਦਾ ਆ ਕੇ ਸੁੱਖ ਸ਼ਾਂਤੀ ਮੰਗਦਾ ਤੇ ਸਤਿਗੁਰੂ ਜੀ ਸੁੱਖ ਸ਼ਾਂਤੀ ਪ੍ਰਦਾਨ ਕਰਦੇ ਆ। ਪਰ ਕੁਝ ਤਾਕਤਾਂ ਜਿਹੜੀਆਂ ਉਹ ਇਸ ਧਾਰਮਿਕ ਭਾਵਨਾ ਨਾਲ ਵੀ ਖਿਲਵਾੜ ਕਰ ਜਾਂਦੀਆਂ ਆਪਣੀਆਂ political ਐਂਡਸ ਦੀ ਪੂਰਤੀ ਲਈ। ਪਰ ਮੈਂ ਕਹਿਣਾ ਚਾਹੁੰਦਾ ਕਿ ਗੁਰੂ ਦਰ ਆ, ਇੱਥੇ ਜਿਹੜਾ ਚੜ੍ਹ ਕੇ ਆਇਆ ਉਹ ਗੁਰੂ ਸਾਹਿਬ ਜੀ ਨੇ ਉਹਦਾ ਆਪ ਹੀ ਜਿੱਦਾਂ ਵੀ ਇਤਿਹਾਸ ਗਵਾਹ ਆ, ਉੱਤਰ ਦਿੱਤਾ। ਤੇ ਜੇ ਕੋਈ ਦੁਖੀ ਹਿਰਦੇ ਨਾਲ ਆ ਕੇ ਇਸ ਦਰ ਤੇ ਆ ਕੇ ਅਰਦਾਸ ਕਰਦਾ, ਸਤਿਗੁਰੂ ਜੀ ਉਹਦੀ ਦਰ ਦੇ ਉੱਤੇ ਅਰਦਾਸ ਪ੍ਰਵਾਨ ਵੀ ਕਰਦੇ। ਇਹ ਨਿਮਾਣਿਆਂ ਦਾ ਘਰ ਆ, ਨਿਤਾਣਿਆਂ ਦਾ ਘਰ ਆ। ਸੋ ਅੱਜ ਰਾਤ ਇਹ ਤਕਰੀਬਨ 12 ਵੱਜ ਕੇ 9-10 ਮਿੰਟ ਦੀ ਘਟਨਾ ਆ, ਔਰ ਉਸ ਘਟਨਾ ਦੇ ਵਿੱਚ ਜਿਸ ਵੇਲੇ ਇਹ ਇਧਰਲੇ ਪਾਸੇ ਧਮਾਕਾ ਹੋਇਆ, ਸਾਡੇ ਜਿਹੜੇ ਮੁੰਡੇ ਸੀਸੀ ਫੁਟੇਜ ਵਾਲੇ ਜਿਹੜੇ ਉੱਥੇ ਕੈਮਰਿਆਂ ਤੇ ਬੈਠੇ ਆ, ਉਹਨਾਂ ਨੇ ਇਹ ਸਾਰਾ ਦੇਖ ਕੇ ਆਪਣੀ ਜਿਹੜੀ ਟੀਮ ਸੀ ਉਹ ਸਾਰੀ ਨਠਾਈ। ਪਿਛਲੇ ਪਾਸੇ ਪਹਿਲਾਂ ਉਹਨੇ ਅੰਦਰ ਆ ਕੇ ਦੇਖਿਆ ਵੀ ਜਿਸ ਵਾਸ਼ਰੂਮ ਦੇ ਵਿੱਚ, ਕਿਉਂਕਿ ਸੀਸੀਟੀਵੀ ਕੈਮਰੇ ਲੱਗੇ ਆ, ਉਹ ਵਾਸ਼ਰੂਮ ਸੁੱਕਾ ਸੀ।
ਉਹ ਤੋਂ ਬਾਅਦ ਬਾਹਰਲੇ ਪਾਸੇ ਜਾ ਕੇ ਦੇਖਿਆ, ਧੂੰਆਂ ਸੀਗਾ। ਮੀਨਵਾਈਲ ਪੁਲਿਸ ਵੀ ਉਧਰੋਂ ਬਾਹਰਲੇ ਪਾਸੇ ਆ ਗਈ। ਉਹਨੇ ਵੀ ਆ ਕੇ ਸਾਰੀ ਜਿੰਨੀ ਵੀ ਪੁੱਛ ਪੜਤਾਲ ਤੇ ਉਹ ਤੋਂ ਇਲਾਵਾ ਜਿਹੜੇ ਸਾਡੀ ਟੀਮ ਗਈ ਸੀ, ਉਹਨਾਂ ਨੂੰ ਉੱਥੋਂ ਕੁਝ ਟੁਕੜੇ ਕਾਗਜ਼ਾਂ ਦੇ ਜਿਹੜੇ ਉਹ ਮਿਲੇ। ਉਹ ਕਾਗਜ਼ ਦੇ ਟੁਕੜੇ ਜਿਹੜੇ ਸੀ, ਉਹ ਪੁਲਿਸ ਦੇ ਸਪੁਰਦ ਕਰ ਦਿੱਤੇ। ਬਾਅਦ ਦੇ ਵਿੱਚ ਦੌੜ ਭੱਜ ਕਰਦਿਆਂ ਤੇ ਜਿਹੜੀ ਸਾਡੇ ਉੱਥੇ ਕੈਮਰਿਆਂ ਦੇ ਉੱਤੇ ਇੰਚਾਰਜ ਲੱਗਾ ਆ, ਉਹਨੇ ਬੱਚੇ ਨੇ ਮਿਹਨਤ ਕਰਕੇ ਉਸ ਘਟਨਾ ਦੇ ਸਮੇਂ ਦੀ ਸਾਰੀ ਵੀਡੀਓ ਜਿਹੜੇ ਕੱਢੀ ਤੇ ਸਾਡੇ ਕੋਲ ਇੱਕ ਬੰਦਾ ਜਿਹੜਾ ਉਹ ਲੋਕੇਟ ਹੋ ਗਿਆ ਔਰ ਉਹਨੇ ਉਹਦੇ ਤਹਿਤ ਹੀ ਸਾਡੇ ਮੈਨੇਜਰ ਸਾਹਿਬਾਨਾਂ ਨੂੰ ਤੇ ਜਿਹੜਾ ਸਾਡਾ ਸੁਰੱਖਿਆ ਦਸਤਾ ਉੱਥੇ ਮੌਜੂਦ ਆ, ਉਹ ਸੁਰੱਖਿਆ ਦਸਤੇ ਨੂੰ ਤੁਰੰਤ ਹਰਕਤ 'ਚ ਲਿਆਂਦਾ, ਕਿਉਂਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਸੀ ਕੈਮਰਿਆਂ ਦੇ ਵਿੱਚ ਆ ਚੁੱਕੀ ਸੀ। ਉਹ ਇਹ ਕਾਂਡ ਤੋਂ ਬਾਅਦ ਜਾ ਕੇ ਸੌਂ ਗਿਆ, ਬਾਹਰ ਬਰਾਂਡੇ 'ਚ ਸੁੱਤਾ ਸੀ ਤੇ ਸਾਡੇ ਫਿਰ ਉਹ ਸੁਰੱਖਿਆ ਦਸਤੇ ਤੁਰੰਤ ਜਿਹੜੇ ਆ ਹਰਕਤ ਵਿੱਚ ਆਏ ਔਰ ਉਹ ਬੰਦਾ ਜਿਹੜਾ ਸੀ ਉਹ ਲੋਕੇਟ ਹੋ ਗਿਆ। ਉਹ ਬੰਦਾ ਐਪਰੀਹੈਂਡ ਕੀਤਾ ਤੇ ਮੀਨਵਾਈਲ ਜਿਹੜੀ ਪੁਲਿਸ ਆ ਉਹ ਵੀ ਆ ਗਈ ਸੀ। ਹੁਣ ਉਹਦੇ ਨਾਲ ਉਸ ਬੰਦੇ ਦੀ ਪੁੱਛਗਿੱਛ ਤੋਂ ਬਾਅਦ ਕੋਈ ਇੱਕ ਜੋੜਾ ਹੋਰ ਨਾਲ ਸੀ ਉਹਨਾਂ ਦਾ, ਉਹ ਵੀ ਪੁਲਿਸ ਨੇ ਐਪਰੀਹੈਂਡ ਕਰਕੇ ਲੈ ਗਏ ਨਾਲ। ਪਰ ਮੈਂ ਕਹਿ ਸਕਦਾ ਕਿ ਜਿਹੜੇ ਸਾਡੇ ਇਹ ਮੁੰਡੇ ਜਿੰਨੇ ਵੀ ਉੱਥੇ ਕੈਮਰਿਆਂ ਤੇ ਬੈਠੇ ਆ ਤੇ ਜਿੰਨੇ ਵੀ ਸੁਰੱਖਿਆ ਦਸਤੇ ਆ, ਇਹਨਾਂ ਨੇ ਤੁਰੰਤ ਹਰਕਤ ਚ ਆਉਣ ਦੇ ਵਿੱਚ ਜਿਹੜਾ ਕਾਰਜ ਤੇਜ਼ੀ ਨਾਲ ਕਰਕੇ ਇਹਨਾਂ ਨੇ ਇੱਥੇ ਵੱਡਾ ਕੋਈ ਦੁਰਘਟਨਾ ਹੋਣ ਤੋਂ ਬਚਾ ਲਈ, ਇਹ ਮੈਂ ਸਮਝਦਾ ਇਹਨਾਂ ਦਾ ਹੌਸਲਾ ਜਿਹੜਾ, ਇਹਨੂੰ ਹੌਸਲੇ ਨੂੰ ਹੋਰ ਜਿਹੜਾ ਵਧਾਉਣਾ ਚਾਹੀਦਾ ਕਿ ਇਹਨਾਂ ਨੇ ਸਾਰਾ ਹੀ ਕਾਰਜ ਜਿਹੜਾ ਉਹ ਕੀਤਾ। ਬਾਕੀ ਕਿਉਂਕਿ ਤੁਸੀਂ ਮੀਡੀਆ ਆ ਸਾਰੇ, ਜਿਹੜੇ ਐਪਰੀਹੈਂਡ ਹੋਏ ਬੰਦੇ ਉਹ ਪੁਲਿਸ ਕੋਲ ਆ, ਉਹ ਬਾਕੀ ਦੀ ਤਫਤੀਸ਼ ਪੁਲਿਸ ਨੇ ਕਰਨੀ ਆ। ਪਰ ਸਰਕਾਰ ਦੀ ਨਲਾਇਕੀ ਤੇ ਨਾਕਾਮੀ ਆ ਕਿ ਜੇ ਪਹਿਲਾਂ ਦੋ ਇਨਸੀਡੈਂਟਾਂ ਨੂੰ ਡੂੰਘਾਈ ਦੇ ਨਾਲ ਵਾਚਿਆ ਜਾਂਦਾ ਤੇ ਆਹ ਤੀਜੀ ਘਟਨਾ ਨਹੀਂ ਸੀ ਹੋਣੀ। ਸੋ ਮੈਂ ਤਾਂ ਸਮਝਦਾ ਪੁਲਿਸ ਦੀ, ਇਹਦੇ ਆਪਣੇ ਸਰਕਾਰ ਦੀ ਟੋਟਲ ਫੇਲੀਅਰ। ਫੇਲੀਅਰ ਇਸ ਕਰਕੇ ਆ ਕਿ ਇਹਨੂੰ ਸੀਰੀਅਸਲੀ ਲੈਂਦੇ ਹੀ ਨਹੀਂ। ਇਸ ਕਰਕੇ ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਕੋਈ ਨੁਕਸਾਨ ਹੋਣ ਤੋਂ ਬਚ ਗਿਆ। ਤੇ ਗੁਰੂ ਦਰ ਦੇ ਵਿੱਚ ਅਰਦਾਸ ਵੀ ਆ, ਤੁਸੀਂ ਵੀ ਸਾਰੇ ਮੀਡੀਆ ਵਾਲੇ ਕਰਿਓ, ਆਪਾਂ ਇੱਕ ਯਤਨ ਕਰੀਏ ਇਹਦੇ ਉੱਤੇ, ਆਪਾਂ ਕਈ ਵਾਰੀ ਕੋਈ ਇਹੋ ਜਿਹੇ ਸਵਾਲ ਕਰ ਲੈਂਦੇ ਜਿਹੜੇ ਸਵਾਲ ਹਾਲੇ ਉਸ ਇਨਵੈਸਟੀਗੇਸ਼ਨ ਦੇ ਘੇਰੇ ਦੇ ਵਿੱਚ ਆ। ਉਹ ਸਾਰਾ ਸਮੇਂ-ਸਮੇਂ ਅਨੁਸਾਰ ਜਿੱਲੇ ਇੱਕ ਹੁਣ ਪਹਿਲਾਂ ਪੁਲਿਸ ਦਾ ਦੇਖਦੇ ਆ, ਪੁਲਿਸ ਕਿੱਧਰ ਨੂੰ ਜਾਂਦੀ ਆ, ਪੁਲਿਸ ਕੀ ਕਰਦੀ ਆ, ਉਹ ਤੋਂ ਬਾਅਦ ਫਿਰ ਅਗਲਾ ਵੀ ਕਰਾਂਗੇ ਜਿਹੜੀ ਇਹਦੀ ਹੋਈ ਕਾਰਵਾਈ। ਪਰ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਮੈਂ ਤਾਂ ਸਾਰਿਆਂ ਨੂੰ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਪੈਨਿਕ ਨਾ ਹੋਵੋ, ਨਾ ਡਰ ਭੈ ਦੇ ਵਿੱਚ ਰਹੋ। ਇਹ ਗੁਰੂ ਸਾਹਿਬ ਕਿਰਪਾ ਕਰਨ, ਇੱਥੇ ਮਾਹੌਲ ਬਿਲਕੁਲ ਠੀਕ ਠਾਕ ਆ। ਇਹ ਜਿਹੜੇ ਸਾਡੇ ਕੈਮਰਿਆਂ ਵਾਲੇ ਬੱਚੇ, ਇਹਨਾਂ ਨੂੰ ਮੈਂ ਜਿੱਥੇ ਇਹਨਾਂ ਦੀ ਪਿੱਠ ਵੀ ਥਪਥਪਾਉਣਾ ਔਰ ਇਹਨਾਂ ਨੂੰ ਹੋਰ ਵੀ ਕਰਦਾ ਆ। ਹੁਣ ਅਸੀਂ ਬੈਠ ਕੇ ਮੀਟਿੰਗਾਂ ਵੀ ਕਰਾਂਗੇ।
ਬੁੱਧਵਾਰ ਅੱਧੀ ਰਾਤ ਨੂੰ ਸ੍ਰੀ ਹਰਿਮੰਦਰ ਸਾਹਿਬ।
मेरा नाम स्वर्णपाल सिंह है।
स्वर्णपाल जी, आप कहाँ पे ठहरे थे, क्या सुना आपने?
ऐसे है कि रात को मैं इसी सरां में रात को रुका था, तो कोई सब कुछ नॉर्मल चल रहा था। रात को एक बहुत जोर का धमाका हुआ और उस धमाके को सुनकर मैं उठा और मैंने टाइम देखा, रात को लगभग 12 बज के 10 मिनट का टाइम था और सारी रात ठीक गुजरी। और सुबह कुछ पुलिस वाले आए तो उन्होंने कमरा नंबर 225 से एक लड़का और एक लड़की को जो है वो बरामद किया। तो मैंने सोचा कोई शायद दूसरा कोई नॉर्मल मामला होगा। बाद में पता लगा तो उनके पास से बम बरामद हुए हैं। ये मैंने देखा जी।
तो आपने कुछ देखा, कोई जख्मी वगैरह कुछ हुआ, ऐसा कुछ देखा?
नहीं जी, ऐसा कुछ नहीं हुआ जी। Thank you.
Something बताइए।
जो ये ब्लास्ट हुआ है या आवाज़ आई, उसमें कोई डिटेन किया गया क्या?
हमारे को रात को 12 बजे के आसपास, 12:15 के आसपास यहाँ पे इंटीमेशन आई थी कि यहाँ पे एक loud sound has been heard. It is suspected that there is a possibility कि एक एक्सप्लोजन और हुआ है, बट because अभी अंधेरा है और ये इस बिल्डिंग के पीछे हुआ है, वहाँ पे अभी तक ये कंफर्म नहीं हो पाया है कि whether it is a blast और कोई और इंसिडेंट है। Our FSL team is on the spot, ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ and as a part of the precautionary measures, as part जो हमारी इन्वेस्टिगेशन है, हम सस्पेक्ट्स को राउंड अप कर रहे हैं, लोगों को वेरीफाई कर रहे हैं, पूछताछ कर रहे हैं। Investigation is on. थोड़ी देर बाद जैसे ही हमारे पास पिक्चर क्लियरली इमर्ज होगी, I will engage with you और आपको ब्रीफ करेंगे। Thank you.
पहले की तरह
इंसिडेंट का जो टाइम है, that is approximately between 12:15 and 12:30 this early morning. Whether ये पहले जैसा है, इसको मैं अभी कंफर्म नहीं कर सकता। मैंने अभी आपको कहा है कि we are not sure, क्योंकि पीछे अंधेरा है वहाँ पे। Our team is there, FSL team is working there, but yes, a loud noise did come. Whether it was an explosion, whether it is similar or not, ये मैं आपको बाद में ही बता पाऊंगा। Thank you.
ਕਣਕ ਦੀ ਨਾੜ ਨੂੰ ਲੱਗੀ ਅੱਗ ਨਾਲ ਮੋਟਰਸਾਈਕਲ ਸਵਾਰ ਦੀ ਹੋਈ ਦਰਦਨਾਕ ਮੌਤ। ਚੁਗਾਵਾਂ ਸਥਾਨਕ ਕਸਬਾ Lopoke Chogawan road Sacred Heart School ਦੇ ਨੇੜੇ ਖੇਤਾਂ 'ਚ ਕਣਕ ਦੀ ਨਾੜ ਨੂੰ ਲੱਗੀ ਅੱਗ ਨਾਲ ਮੋਟਰਸਾਈਕਲ ਸਵਾਰ ਇੱਕ ਵਿਅਕਤੀ ਦੀ ਸੜ ਕੇ ਦਰਦਨਾਕ ਮੌਤ ਹੋ ਗਈ ਹੈ। ਅੱਗ ਇੰਨੀ ਭਿਆਨਕ ਸੀ ਕਿ ਵੇਖਦਿਆਂ ਹੀ ਵੇਖਦਿਆਂ ਮੌਕੇ ਤੇ ਹੀ ਉਕਤ ਵਿਅਕਤੀ ਦੀ ਮੌਤ ਹੋ ਗਈ। ਮੋਟਰਸਾਈਕਲ ਸੜ ਕੇ ਸਵਾਹ ਹੋ ਗਿਆ।
ਜਾਣਕਾਰੀ ਮਿਲਣ ਤੇ ਠੱਠਾ ਤੇ ਲੋਪੋਕੇ ਦੀ ਹੱਦ ਹੈ ਤੇ ਸਾਈਡ ਤੇ ਕਾਫੀ ਨਾੜ ਵਗੈਰਾ ਹੀ ਸੜਕ ਦੀ ਸਾਈਡ ਤੇ ਅੱਗ ਚਲਦੀ ਚਲਦੀ ਹਵਾ ਤੇਜ਼ ਕਰਕੇ ਰੋਡ ਤੇ ਆਈ। ਰੋਡ ਤੇ ਬਾਈਕ ਤੇ ਜਾ ਰਿਹਾ ਸੀ, ਮੋਟਰਸਾਈਕਲ ਤੇ, ਕੋਈ 40-45 ਸਾਲ ਦਾ ਏਜ ਦਾ ਹੋਣਾ ਬੰਦਾ। ਉਹ ਅੱਗ ਦੀ ਲਪੇਟ ਚ ਆਣ ਕੇ ਉਹਦਾ ਮੋਟਰਸਾਈਕਲ ਵੀ ਜਲ ਗਿਆ ਤਾਂ ਆਪ ਵੀ ਉਹਦੀ ਮੌਕੇ ਤੇ ਐਟ the spot expire ਹੋ ਗਿਆ। ਇਹਦੀ ਆਇਡੈਂਟੀਫਿਕੇਸ਼ਨ ਕਰ ਰਹੇ ਹਾਂ ਫਿਲਹਾਲ, ਕੱਪੜੇ ਵਗੈਰਾ ਜਲ ਗਏ ਨੇ, ਇਹਦੀ ਆਇਡੈਂਟੀਫਿਕੇਸ਼ਨ ਕਰਕੇ ਤੇ ਜਿਹੜੀ ਬਣਦੀ ਕਾਰਵਾਈ।
ਸਰ, ਪਤਾ ਲੱਗਾ ਕਿੱਧਰੋਂ ਆ ਰਿਹਾ ਸੀ ਤੇ ਕਿੰਨੇ ਕੁ ਦਾ ਸਮਾਂ ਸੀ ਸਾਰਾ ਕੁਝ?
ਇਹ ਹਾਲਾਤ ਮੁਤਾਬਕ ਇਹ ਵੀ ਲੋਪੋਕੇ ਤੋਂ ਇੱਧਰ ਚੁਗਾਵਾਂ ਸਾਈਡ ਨੂੰ ਆ ਰਿਹਾ ਸੀਗਾ ਜੀ। ਹਾਂਜੀ,
ਤੇ ਸਰ, ਜ਼ਮੀਨ ਕਿਹਦੀ ਆ, ਕਿਹਦੇ ਵੱਲੋਂ ਨਾੜ ਨੂੰ ਅੱਗ ਲਗਾਈ ਸੀ?
ਮੈਂ ਉਹ ਸਾਰਾ ਵੈਰੀਫਾਈ ਕਰ ਰਿਹਾ। ਇੱਥੇ ਇੰਨਾ ਕੁ ਪਤਾ ਲੱਗਾ ਵੀ ਇਹ ਨਾ ਪੰਚਾਇਤੀ ਜ਼ਮੀਨ ਆ, ਇਹਨੂੰ ਕੌਣ ਵਾਹ ਰਿਹਾ, ਕਿਹਨੇ ਅੱਜ ਇਹ ਅੱਗ ਲਾਈ ਹੈ, ਉਹ ਸਾਰਾ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਤਾਂ ਸਰ, ਮੋਟਰਸਾਈਕਲ ਦੇ ਨੰਬਰ ਤੋਂ ਕੁਝ ਲੱਭਾ ਕਿ ਬੰਦਾ ਕਿੱਥੋਂ ਦਾ ਹੋ ਸਕਦਾ?
ਨੰਬਰ ਅੱਧੀ ਨੰਬਰ ਪਲੇਟ ਮਿਲੀ, ਅੱਧੀ ਜਲ ਚੁੱਕੀ ਆ। ਉਹ ਤੋਂ ਅੱਗੇ ਮੈਂ ਹੋਰ ਇਹਦਾ ਇੰਜਨ ਨੰਬਰ, ਚੈਸੀ ਨੰਬਰ ਤੋਂ ਮੈਂ ਟਰੇਸ ਕਰਕੇ ਇਹਨੂੰ ਜਲਦੀ ਟਰੇਸ ਕਰਾਂ।
ਸਰ, ਕੀ ਕਾਰਵਾਈ ਜ਼ਮੀਨ ਵਾਲੇ ਤੇ ਕੀ ਕਾਰਵਾਈ ਕੀਤੀ ਜਾਵੇ? ਸਰਕਾਰ ਵੱਲੋਂ ਗਾਈਡਲਾਈਨਸ ਨੇ ਕਿ ਜ਼ਮੀਨ ਨੂੰ ਅੱਗ ਨਾ ਲਾਈ ਜਾਵੇ।
ਬਿਲਕੁਲ ਕਾਨੂੰਨ ਜਾਂ ਸਰਕਾਰ ਦੀਆਂ ਡਾਇਰੈਕਸ਼ਨ ਤੇ ਜਿਨ੍ਹਾਂ ਨੇ ਗਲਤੀ ਕੀਤੀ ਹੈ ਉਹਦੀ ਵੀ ਜਾਨ ਗਈ ਹੈ ਤੇ ਜੋ ਕਾਇਦੇ ਕਾਨੂੰਨ ਨਾਲ ਸਾਡਾ ਬਣਦਾ ਜੀ ਐਜ਼ ਪਰ ਰੂਲ ਉਹ ਕਾਰਵਾਈ ਕਰੇ।
ਸਰ, ਮੋਟਰਸਾਈਕਲ ਕਿਹੜੀ ਕੰਪਨੀ ਦਾ ਪਤਾ ਲੱਗ ਜੇ ਵਾਰਸਾਂ ਨੂੰ ਕੁਛ?
ਮੇਰਾ ਖਿਆਲ ਸਪਲੈਂਡਰ ਜਾਂ I think ਹਲੇ ਕਲੀਅਰ ਨਹੀਂ ਆ, ਜਲ ਚੁੱਕੀ ਜਾਂ ਸ਼ੀਟਾਂ ਵਗੈਰਾ ਸਾਈਡ ਉਹ ਚੈੱਕ ਕਰ ਰਿਹਾ ਮੈਂ ਸਰ।
ਬੰਦਾ ਸਰਦਾਰ ਸੀ ਕਿ ਮੋਨਾ ਸੀਗਾ ਜੀ?
ਫਿਲਹਾਲ ਸਿਰ ਤੇ ਜੂੜਾ ਸੀਗਾ ਤੇ ਕੁਝ ਵਾਲ ਉਹਦੇ ਕੱਟੇ ਵੀ ਹੋਏ, ਹਾਫ ਜੂੜਾ, ਅੱਧਾ ਕੁ ਜੂੜਾ ਸੀਗਾ ਤੇ ਸਰਦਾਰ ਤੇ ਮੋਨੇ ਵਾਲ ਕੱਟੇ ਵੀ ਹੈਗੇ ਵੀ ਸੀ, ਜਲ ਚੁੱਕੇ।
ਸਰ, ਕਿੰਨਾ ਕੁ ਜਲ ਗਿਆ ਬੰਦਾ ਇਹ?
ਇਹ ਕਾਫੀ ਜਲ ਚੁੱਕਾ ਜੀ।
ਡੈਥ ਹੋ ਚੁੱਕੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਰਾਤ ਜੋ ਸੱਚਖੰਡ ਦੇ ਵਿੱਚ ਤੇ ਬਾਹਰਲੇ ਪਾਸੇ ਗਲਿਆਰੇ ਦੇ ਵਿੱਚ ਇੱਕ ਧਮਾਕਾ ਹੋਇਆ, ਜਿਹਦੇ ਸੰਬੰਧ ਵਿੱਚ ਜਿਹੜੇ ਤਿੰਨ ਵਿਅਕਤੀ ਸੀ ਉਹ ਪੁਲਿਸ ਨੂੰ ਸਪੁਰਦ ਕਰ ਦਿੱਤੇ ਗਏ ਆ। ਪਰ ਮੈਂ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਡਰ ਜਾਂ ਭੈ ਦੇ ਮਾਹੌਲ ਦੇ ਵਿੱਚ ਨਾ ਆਵੋ। ਇੱਥੋਂ ਦੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਰੱਥ ਆ।
ਜਿਹਦੀ ਜਿੰਦਾ ਮਿਸਾਲ ਅੱਜ ਆ ਵੀ ਸਾਡੇ ਬੱਚਿਆਂ ਨੇ ਉਹ ਤਕਰੀਬਨ ਅੱਧੀ ਰਾਤ ਤੋਂ ਐਕਸ਼ਨ 'ਚ ਆ ਕੇ 4, 4:30 ਵਜੇ ਤੱਕ ਸਾਰਾ ਜਿਹੜਾ ਸੀ ਉਹ ਉਹਦੇ ਵਿੱਚ ਕੌਣ ਸ਼ਾਮਲ, ਕਿੱਦਾਂ ਹੋਈ ਸਾਰੀ ਘਟਨਾ, ਉਹਦੇ ਬਾਰੇ ਮੈਂ ਹਾਲੇ ਵੇਰਵਾ ਨਹੀਂ ਦੇ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਪੁਲਿਸ ਦੀ ਵੱਖਰੀ ਹੋਣੀ ਆ। ਪਰ ਮੈਂ ਇਹ ਸਮਝਦਾ ਇਹਨਾਂ ਨੇ ਆਪਣੀ ਬਾਖੂਬੀ ਜ਼ਿੰਮੇਵਾਰੀ ਨਿਭਾ ਕੇ ਵਿੱਚੇ ਸੁਰੱਖਿਆ ਦਸਤੇ ਦੇ ਵਿੱਚੇ ਸਾਰੀ ਇਹ ਇਹਨਾਂ ਨੇ ਇੱਕ ਬੜਾ ਵੱਡਾ ਜਿਹੜਾ ਇੱਕ ਹੋਰ ਕੋਈ ਨਹੀਂ ਤਾਂ ਨਵਾਂ ਕਾਂਡ ਹੋ ਸਕਦਾ ਸੀ, ਉਹ ਤੋਂ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰਕੇ ਇਹਨਾਂ ਨੂੰ ਸੁਮੱਤ ਬਖਸ਼ਿਸ਼ ਕੀਤੀ। ਉਹ ਜਿਹੜਾ ਸਤਿਗੁਰੂ ਜੀ ਨੇ ਕਿਰਪਾ ਕਰਕੇ ਸਾਰਾ ਜਿਹੜਾ ਮਾਹੌਲ ਸੀਗਾ, ਉਹ ਮਾਹੌਲ ਨੂੰ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਸਾਰਾ ਜਿਹੜਾ ਆ ਉਹ ਠੀਕ ਠਾਕ ਹੋ ਗਿਆ। ਪਰ ਸੰਗਤ ਰੰਚਕ ਮਾਤਰ ਵੀ ਮਨ ਦੇ ਵਿੱਚ ਇਹ ਨਾ ਲਿਆਵੇ। ਮੈਂ ਤੁਹਾਡੇ ਮੀਡੀਆ ਰਾਹੀਂ ਨਿਮਰਤਾ ਸਹਿਤ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ, ਨਿਰਭੈਤਾ ਨਾਲ, ਨਿਡਰਤਾ ਨਾਲ ਸੰਗਤ ਆਪਣੇ ਉਸ ਪੁਰਾਣੇ ਹੌਸਲੇ ਨਾਲ ਹੀ ਇੱਥੇ ਪਹੁੰਚੇ। ਸੋ ਗੁਰੂ ਸਾਹਿਬ ਸਮਰੱਥ ਆ ਤੇ ਸਮਰੱਥ ਕਰਕੇ ਗੁਰੂ ਸਾਹਿਬ ਨੇ ਜਿਹੜਾ ਵੀ ਇੱਥੇ ਚੜ੍ਹ ਕੇ ਆਇਆ, ਉਹਨੂੰ ਸਤਿਗੁਰੂ ਜੀ ਪ੍ਰੇਰਨਾ ਕਿਸੇ ਨਾ ਕਿਸੇ ਸਰੀਰ ਨੂੰ ਕਰਕੇ ਆਪ ਹੀ ਜਿਹੜਾ ਆ ਉਹ ਕਾਰਜ ਕਰਵਾ ਲੈਂਦੇ ਆ। ਤੇ ਤੁਸੀਂ ਆ ਪਿੱਛੇ ਦੇਖਿਆ ਹੋਣਾ ਮੋਰਿੰਡਾ ਕਾਂਡ, ਤੇ ਉਹ ਮੋਰਿੰਡਾ ਕਾਂਡ ਦੇ ਵਿੱਚ ਜੋ ਹੋਇਆ ਤੁਹਾਡੇ ਸਾਹਮਣੇ ਹੀ ਆ। ਇੱਥੇ ਵੀ ਆਹ 2 ਦਿਨ ਜੇ ਪੁਲਿਸ ਆਪਣਾ ਕੁਝ ਮਾੜਾ ਮੋਟਾ ਸੁਚੇਤ ਹੁੰਦੀ ਜਾਂ ਪੰਜਾਬ ਸਰਕਾਰ ਥੋੜ੍ਹੀ ਬਹੁਤੀ ਸੁਚੇਤ ਹੁੰਦੀ ਤੇ ਸ਼ਾਇਦ ਇੱਦਾਂ ਦੀਆਂ ਘਟਨਾ ਨਾ ਹੁੰਦੀਆਂ। ਪਰ ਮੈਂ ਤੁਹਾਨੂੰ ਸਿਮਰ ਬੇਨਤੀ ਕਰਦਾ ਕਿ ਕੋਈ ਬਿਲਕੁਲ ਨਿਰਭੈਤਾ 'ਚ ਰਹਿ ਕੇ ਨਿਡਰਤਾ ਦੇ ਨਾਲ ਇੱਥੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਜਿੱਦਾਂ ਪਹਿਲਾਂ ਆਉਂਦੇ ਆ, ਉਸੇ ਉਤਸ਼ਾਹ ਨਾਲ, ਹੌਸਲੇ ਨਾਲ ਇੱਥੇ ਆਵੋ। ਸੋ ਕਿਸੇ ਕਿਸਮ ਦਾ ਕੋਈ ਮਨ ਦੇ ਵਿੱਚ ਇੱਦਾਂ ਦਾ ਮਾਹੌਲ ਨਹੀਂ ਰੱਖਣਾ ਵੀ ਗੁਰੂ ਦਰ ਤੇ ਚੱਲੇ ਤਾਂ ਸ਼ਾਇਦ। ਪਰ ਮੈਂ ਇਹ ਸਮਝਦਾ ਵੀ ਸਰਕਾਰ ਦੀ ਬੜੀ ਵੱਡੀ ਨਲਾਇਕੀ ਆ। ਸਰਕਾਰਾਂ ਨੂੰ ਆਪਣੇ ਫਰਜ਼ ਨਿਭਾਉਣੇ ਚਾਹੀਦੇ ਆ ਤੇ ਜਿੱਲੇ ਫਰਜ਼ ਨਹੀਂ ਨਿਭਾਉਂਦੇ, ਫਿਰ ਹੁਣ ਜਿਹੜਾ ਸਾਡਾ ਪ੍ਰਬੰਧ ਹੈ ਇਹਨੂੰ ਅਸੀਂ ਹੋਰ ਚੁਸਤ ਦਰੁਸਤ ਕਰ ਰਹੇ ਹਾਂ। ਚੁਸਤ ਦਰੁਸਤ ਪਹਿਲਾਂ ਹੀ ਆ, ਪਰ ਕੋਈ ਇਹਦੇ ਵਿੱਚ ਅਸੀਂ ਹੋਰ ਨਵੇਂ ਕੋਈ ਕੈਮਰੇ ਹੋਰ ਲਾ ਰਹੇ ਬਾਹਰਲਿਆਂ ਪਾਸਿਆਂ ਤੇ ਵੀ, ਸਕੈਨਰ ਸਕੂਨਰ ਵੀ ਲਾਵਾਂਗੇ ਤਾਂ ਕਿ ਕੋਈ ਬੰਦਾ ਇੱਦਾਂ ਦੀ ਕੋਈ ਚੀਜ਼ ਲੈ ਕੇ ਅੰਦਰ ਨਾ ਵੜੇ। ਸੋ ਫਿਰ ਦੁਬਾਰਾ ਤੋਂ ਬੇਨਤੀ ਆ ਵੀ ਆਪਣੇ ਗੁਰੂ ਸਾਹਿਬ ਕਿਰਪਾ ਕਰਨ, ਇਸ ਦਰ ਤੇ ਜਿੱਦਾਂ ਅੱਗੇ ਆਉਂਦੇ ਉੱਦਾਂ ਹੀ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵੀਆਂ ਤੇ ਤਾਜ਼ਾ ਖਬਰਾਂ ਲਈ ਜੁੜੇ ਰਹੋ Preetnama TV ਨਾਲ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।